ਬਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਮੁੰਦਰਾਂ ਬਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਹੋ ਮੁੰਦਰਾਂ ਬਲੋਰੀ।
ਪਹਿਲੀ ਗੇਲਾਂ ਦੇ ਕਣ ਹੋਣਾ, ਪਹਿਲਾਂ ਨਾ ਪੁੱਛਾਂ ਨਿਕਲੀ ਹੋਵੇ, ਪਹਿਲੀ ਗੇਲਾ ਹੋਣਾ, ਪਹਿਲੀ ਗੇਲਾਂ ਦਰਬਾਰ ਤੇ ਆਏ ਹੋਣਾ, ਕੱਲਾ ਮੱਥਾ ਟੇਕਿਆ ਹੋਵੇ, ਅੰਦਰ ਕੋਈ ਗੱਲਬਾਤ ਨਾ ਹੋਈ ਹੋਵੇ, ਪਰਿਵਾਰ ਦੇ ਛੇ ਮੈਂਬਰ ਹੋਣ, ਉਹਨਾਂ ਦਾ ਕੋਈ ਮੰਜੇ 'ਚ ਪਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਪਰਿਵਾਰ 'ਚ ਛੇ ਮੈਂਬਰ ਹੋਣ, ਪਹਿਲੀ ਗੇਲਾਂ ਕਣ ਹੋਣਾ, ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਪਰਿਵਾਰ 'ਚ ਛੇ ਮੈਂਬਰ ਹੋਣ, ਪੁੱਛਣ ਵਾਸਤੇ ਆਏ ਹੋਣਾ। ਪਰਿਵਾਰ 'ਚ ਛੇ ਹੋਣਾ। ਕਿੱਥੋਂ ਆਇਆ ਮਾਤਾ? ਹੈ ਮਾਤਾ, ਇਹ ਕਿੱਥੇ ਹੈ ਮਾਤਾ? ਪਾਪਾ ਪਰਿਵਾਰ 'ਚ ਛੇ ਮੈਂਬਰ ਮਾਤਾ, ਤੁਹਾਡੇ ਵੀ ਛੇ ਹੋ। ਚਲੋ ਫਿਰ ਕਰਾ ਕਿਹਨਾਂ ਦੇ
ਕੰਨ ਪੜ ਵਾਲੇ ਬਾਬਾ ਮੁੰਦਰਾਂ ਪਵਾਲੀਆਂ, ਦੁਨੀਆ ਨੂੰ ਛੱਡੇ ਅੱਖਾਂ ਤੇਰੇ ਨਾਲ ਲਾ ਲੀਆਂ।
ਬਾਬਾ ਤੇਰੇ ਨਾਲ ਲਾ ਲੀਆਂ, ਕੁੜੀਆਂ ਪਰੀਆਂ ਬਾਬਾ ਤੇਰੇ ਨਾਲ ਲਾ ਲੀਆਂ।
ਹੋ ਕੰਨ ਪੜ ਵਾਲੇ ਬਾਬਾ ਮੁੰਦਰਾਂ ਪਵਾਲੀਆਂ, ਦੁਨੀਆ
ਉਹਨਾਂ ਦੀ ਪੁੱਛਾ ਹੋਵੇ ਜਿਨ੍ਹਾਂ ਦੀ ਲੱਤ ਟੁੱਟ ਗਈ ਹੋਵੇ, ਜਿਨ੍ਹਾਂ ਦੇ ਲੱਤ ਟੁੱਟ ਗਈ ਹੋਵੇ ਉਹਨਾਂ ਦੀ ਪੁੱਛਾ ਹੋਵੇ, ਬਾਕੀ ਬਹਿ ਜਾਓ। ਜਿਨ੍ਹਾਂ ਦੀ ਲੱਤ ਟੁੱਟ ਗਈ ਹੋਵੇ ਉਹਨਾਂ ਦੀ ਪੁੱਛਾ ਹੋਵੇ, ਬਾਕੀ ਬਹਿ ਜਾਓ। ਕਿੱਥੋਂ ਆਏ ਮਾਤਾ? ਮੋਗੇ ਤੋਂ ਆਏ ਮਾਤਾ। ਪਰਿਵਾਰ 'ਚ ਛੇ ਮੈਂਬਰ ਹੋ। ਲੱਤ ਕਿਹਦੀ ਟੁੱਟ ਗਈ ਮਾਤਾ? ਤੁਹਾਡੇ ਭਰਾ ਦੀ ਟੁੱਟ ਗਈ। ਮੰਜੇ 'ਚ ਕੌਣ ਪਿਆ?
ਹੈਲੋ।
ਤੁਹਾਡੇ ਡੈਡੀ ਪਿਆ ਮਾਤਾ। ਇੱਕ ਦੋ ਤਿੰਨ ਚਾਰ ਪੰਜ ਛੇ, ਇੱਕ ਦੋ ਤਿੰਨ। ਤੁਹਾਡੇ ਸਰਜੀਤ ਕੌਣ ਸੀ?
ਹੈਲੋ।
ਤੁਹਾਡੇ ਤਾਇਆ ਦੀ। ਚੱਲ ਬਾਬਾ ਓਏ।
ਗੱਦੀ ਉੱਤੇ ਆ ਕੇ ਸਾਦਾ ਮੇਰਿਆ, ਹੋ ਗੱਦੀ ਉੱਤੇ ਆ ਕੇ ਸਾਦਾ ਮੇਰਿਆ, ਮੇਰੇ ਭਾਰ ਲਗਾ ਦੇ ਵੇੜੇ। ਮੁੰਦਰਾਂ ਬਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਹੋ ਮੁੰਦਰਾਂ ਬਲੋਰੀ ਬਾਬਾ ਤੇਰੀਆਂ।
ਜੇ ਕਿਰਪਾ ਹੀ ਹੋ ਜੇ, ਜਿਹੜਾ ਮੰਜੇ 'ਚ ਪਿਆ ਠੀਕ ਹੈ ਹੋ ਜੇ ਮਾਤਾ। ਆਏਂ ਦੱਸ ਮਾਤਾ, ਖੰਡ ਪਾਠ ਕਿਹਨੇ ਸੁੱਖਿਆ ਸੀ? ਤੁਹਾਡੇ ਵੱਡੇ ਭਰਾ ਨੇ ਸੁੱਖਿਆ ਸੀ। ਦਿੱਤਾ ਕਾਹਤੋਂ ਨਹੀਂ ਮਾਤਾ? ਹੈ ਮਾਤਾ, ਸੋਨੇ ਇੱਕ ਦੋ ਤਿੰਨ ਚਾਰ, ਚਾਰ ਗੇਲਾ ਸੋਚਿਆ ਵੀ ਖੰਡ ਪਾਠ ਕਰਾਵਾਂਗੇ, ਉਹਦੀ ਵਿਘਨ ਹੋ ਗਿਆ। ਮਾਤਾ ਪਹਿਲਾਂ ਖੰਡ ਪਾਠ ਕਰਾਉਣ ਲੱਗੇ ਤੁਹਾਡੇ ਘਰੇ ਅੱਗ ਲੱਗੀ ਸੀ? ਹੈ ਮਾਤਾ, ਅੱਗ ਲੱਗੀ ਸੀ। ਚੱਲ ਬਾਬਾ ਓਏ।
ਬਸ ਜੇ ਕਿਰਪਾ ਹੀ ਹੋ ਜੇ ਮਾਤਾ, ਕੰਮ ਠੀਕ ਹੋ ਜੇ, ਦਸਵੇਂ ਪਾਤਸ਼ਾਹ ਜੀ ਦਾ ਘਰੇ ਗੁਰੂ ਘਰ ਲਿਆ ਕੇ ਅਖੰਡ ਪਾਠ ਕਰਾ ਦੋਗੇ ਮਾਤਾ? ਹੈ ਮਾਤਾ, ਕਹੇ ਬਾਬਾ ਦਸਵੇਂ ਪਾਤਸ਼ਾਹ ਜੀ ਕਰ ਦੋ ਕਿਰਪਾ, ਤੁਹਾਡੇ ਅਸੀਂ ਖੁਸ਼ੀ ਨਾਲ ਘਰੇ ਅਖੰਡ ਪਾਠ ਕਰਾਵਾਂਗੇ। ਲੈ ਮਾਤਾ, ਕੰਮ ਆ ਜੇ ਨਾ ਠੀਕ ਹੋਇਆ ਤਾਂ ਫਕੀਰ ਨਾ ਆਖੀ ਮਾਤਾ।
ਬਾਬਾ ਜੀ, ਡੈਡੀ ਦਾ ਛੁਟਕਾਰਾ ਹੋ ਜੇ ਜਾਂ ਉਹਨਾਂ ਦੇ ਠੀਕ ਹੋ ਜਾਣ, ਛੇ ਸਾਲ ਹੋ ਗਏ।
ਇਧਰੋਂ ਥੋੜੇ ਥੋੜੇ ਕਣ ਫੜਾ ਦੇ ਸਾਰੇ ਥੋੜੇ ਥੋੜੇ।
ਇੱਕ ਦੋ ਤਿੰਨ, ਛੇ ਸਾਲ ਨੌ ਮਹੀਨੇ ਹੋ ਗਏ। ਬੁੱਧਵਾਰ ਸੀ ਜਿਸ ਦਿਨ ਢਿੱਲੇ ਹੋ ਗਏ ਸੀ। ਚੱਲ ਬਾਬਾ ਓਏ।
ਡੂੰਘੀਆਂ ਨੇ ਗੱਲਾਂ ਬਾਬਾ, ਡੂੰਘੀਆਂ ਕਹਾਣੀਆਂ, ਠੋਕਰਾਂ ਨਾ ਮਾਰੀਂ ਬਾਬਾ ਸਹੀਆਂ ਨਹੀਂ ਹੋ ਜਾਣੀਆਂ।
ਠੋਕਰਾਂ ਨਾ ਮਾਰੀਂ ਬਾਬਾ ਸਹੀਆਂ ਨਹੀਂ ਹੋ ਜਾਣੀਆਂ, ਠੋਕਰਾਂ ਨਾ ਮਾਰੀਂ ਬਾਬਾ ਸਹੀਆਂ ਨਹੀਂ ਹੋ ਜਾਣੀਆਂ।
ਉਹ ਸਹੀਆਂ ਨਹੀਂ ਹੋ ਜਾਣੀਆਂ।
ਮਾਤਾ ਅਖੰਡ ਪਾਠ ਕਰਾ ਦੋ, ਫਿਰ ਅੱਗੇ ਦੀ ਅੱਗੇ ਚੱਲਦਾ ਰਹੂਗਾ ਮਾਤਾ, ਵੀ ਫਲਾਣੇ ਨੇ ਕਰਾਇਆ ਸੀ, ਫਲਾਣੇ ਨੇ, ਜਾਂ ਬਾਪੂ ਦਾ ਛੁਟਕਾਰਾ ਹੋ ਜਾਊਗਾ ਮਾਤਾ। ਟੇਕ ਮਾਤਾ ਮੱਥਾ, ਆ ਪੁੱਛਣਾ ਆ ਢਿੱਲਾ।